ਵੀ ਜੋਤ ਨੂੰ। ਲਓ ਵੀ ਕਰੋ ਚੈੱਕ, ਕੁਆਲਿਟੀ ਤੁਸੀਂ ਆਪ ਹੀ ਦੇਖ ਲਓ। ਇਹਦੇ ਤਾਂ ਦਿਲ ਬਣਾਉਂਦੀ ਆ, ਬਹੁਤ ਚੰਗੀ ਵਛੇਰੀ ਆ, ਜਾਦਾਂ ਵੀ ਚਿੱਟੀਆਂ, ਸਾਰੀ ਪੂਛ ਚਿੱਟੇ। ਬਾਬਾ ਫੜੋ ਮਾੜੀ ਮੂਹਰੋਂ, ਕਰੋ ਚੈੱਕ ਇਹਦੇ ਵੀ। ਅੱਧਾ ਅੱਧਾ ਮੁੜਦਾ ਹੈ, ਨਹੀਂ ਮੁੜਦਾ ਫੇਰ ਦੱਸਿਓ। ਕੁਆਲਿਟੀ ਚੈੱਕ ਕਰ ਲਓ, ਧੌਣ ਧੂਣ। ਲੈ ਜਾ ਬਾਬੇ ਦੇ ਮਗਰੀ। ਕੁੰਡੀ ਵਾਲਾ ਲੱਗਿਆ ਹੋਇਆ। ਸਪੌਟ ਕੀ ਕਹਿਣਾ, 2-4% ਕੰਨਾਂ 'ਚ ਹੀ ਆ, ਪਿੰਡਾ ਸਾਫ ਦੇ ਮਨ ਲੱਗੀ ਹੋਈ ਆ। ਕੁਆਲਿਟੀ ਦੇਖ ਲਓ। ਲਓ ਮਿੱਤਰੋ, ਆ 5 ਮਹੀਨੇ, 5.5 ਮਹੀਨੇ ਗੱਭਣ ਆ ਘੋੜੀ ਨੁਕਰੇ ਘੋੜੇ ਤੋਂ। ਚਾਰ ਬਹੁਤ ਟੌਪ ਕਲਾਸ ਆ, ਗੱਭਣ ਚੈੱਕ ਪਾਸ ਘੋੜੀ ਆ ਮਿੱਤਰੋ, ਜਿਹੜੇ ਵੀ ਕਿਸੇ ਭਰਾ ਦੇ ਚਾਹੀਦੇ ਦੇਖ ਸਕਦਾ। ਲਓ ਵੀ ਦੋਸਤੋ, ਅੱਜ ਸਵਾਗਤ ਆ ਤੁਹਾਡਾ ਸਾਰਿਆਂ Baba Jita Stud Farm YouTube channel ਤੇ ਫੇਸਬੁੱਕ ਪੇਜ ਦੇ ਉੱਤੇ। ਤੇ ਜਾਨਵਰ ਆਏ ਨਵੇਂ ਤੇ ਜਿਹੜੇ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ਿਕਾਰੀ ਲਾਉਂਦੇ ਆ। ਲਾ ਦੋ ਵੀ ਜੋਤ ਨੂੰ। ਲਓ ਵੀ ਕਰੋ ਚੈੱਕ, ਕੁਆਲਿਟੀ ਤੁਸੀਂ ਆਪ ਹੀ ਦੇਖ ਲਓ। ਕਿਸੇ ਨੇ ਲੈਣਾ ਹੋਇਆ ਦੇ ਵੀ ਦਵਾਂਗੇ, ਹਨਾ?
ਹਾਂਜੀ, ਹਾਂਜੀ।
ਜੇ ਕਿਸੇ ਨੇ ਖਰੀਦਣਾ ਹੋਇਆ ਦੇ ਵੀ ਦਵਾਂਗੇ। ਫੀਮੇਲ ਆ, ਹਨਾ?
ਹਾਂ, ਫੀਮੇਲ ਆ।
ਉਮਰ ਵੀ ਦੱਸ ਦੇ ਇਹਦੀ।
ਉਮਰ 2 ਸਾਲ ਆ।
2 ਸਾਲ। ਤੇ ਬਾਬੇ ਵਾਲੀ ਪੋਨੀ ਵੀ ਦਿਖਾਵਾਂਗੇ ਤੁਹਾਨੂੰ। ਬਾਹਲੇ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਹੁੰਦੇ ਆ। ਸਕੂਟਰੀ ਅੰਦਰ ਲਾਈ। ਤੇ ਬਈ ਛੋਟੀਆਂ ਵਛੇਰੀਆਂ ਹੁਣ ਮਿੱਤਰੋ, ਬਹੁਤ ਚੰਗੀਆਂ ਚੰਗੀਆਂ ਛੋਟੀਆਂ ਵਛੇਰੀਆਂ ਲਿਆਤੀਆਂ। ਇਹਨਾਂ ਵਛੇਰਾ ਕੋਈ ਨਹੀਂ, ਦੋ ਘੋੜੀਆਂ ਗੱਭਣ ਆ ਤੇ ਇੱਕ ਨੁਕਰੀ ਵਛੇਰੀ ਆ, ਤਿੰਨ ਚੰਬੀਆਂ ਵਛੇਰੀਆਂ, ਇੱਕ ਬਾਬੇ ਵਾਲੀ ਪੋਨੀ ਆ ਵਿੱਚ। ਸਾਰੇ ਦਿਖਾਉਂਦੇ ਆ, ਬਸ ਤੁਸੀਂ ਵੀਡੀਓ ਨਾਲ ਪੂਰੇ ਜੁੜੇ ਹੋ। ਸਮਾਨ ਸਮੂਨ ਲਾ ਲਈ, ਫੇਰ ਕਰਦੇ ਆ ਸਾਂਝਾ। ਭਰਾ ਕੋਈ ਨੁਕਰਾ ਬੱਚਾ ਦੇਣ ਵਾਲੀ ਨੀਲੀ ਚੰਬੀ ਵਛੇਰੀ ਭਾਲਦੇ, 5 ਕੁ ਮਹੀਨਿਆਂ ਦੀ ਵਛੇਰੀ ਆ। ਕੰਨ ਕੁੰਨ ਕਰੋ ਮਾੜਾ ਚੈੱਕ, ਦੇਖੋ ਕੰਨਾਂ ਦੇ ਤਾਂ ਦਿਲ ਬਣਾਉਂਦੀ ਆ, ਬਹੁਤ ਚੰਗੀ ਵਛੇਰੀ ਆ, ਜਾਦਾਂ ਵੀ ਚਿੱਟੀਆਂ, ਸਾਰੀ ਪੂਛ ਚਿੱਟੇ। ਬਾਬਾ ਫੜੋ ਮਾੜੀ ਮੂਹਰੋਂ। ਲਓ ਵੀ ਮਿੱਤਰੋ, ਚੈੱਕ ਕਰ ਲਿਓ, ਕੁਆਲਿਟੀ ਦੇਖ ਲਓ, ਕੰਨਾਂ ਦਾ ਬਣਾਉਂਦੀ ਆ ਦਿਲ। ਨਵਾਂ ਰੱਸਾ ਪਾਇਆ ਆ, ਤੁਹਾਡੇ ਲਈ ਨਵੀਂ ਲਿਆਤੀ। ਹੁਣ ਫੋਨ ਲਾਉਣਾ ਤੁਹਾਡੀ ਜ਼ਿੰਮੇਵਾਰੀ ਆ, ਬਾਅਦ ਚ ਨਾ ਲਾਂਭਾ ਜਿਹਾ ਦੇਈ ਚੱਲਿਓ ਬਾਈ, ਚੰਗੀ ਚੀਜ਼ ਨਹੀਂ ਦਿਖਾਈ। ਚਲੋ ਚੈੱਕ ਕਰੋ ਬੱਚੀ, ਬਹੁਤ ਕੁਆਲਿਟੀ ਦੀ ਬੱਚੀ ਆ। ਲਓ ਵੀ ਇੱਕ ਆਹ ਬੱਚੀ ਦੇਖ ਲਓ, 5 ਕੁ ਮਹੀਨਿਆਂ ਦੀ ਇਹ ਬੱਚੀ ਆ, ਇਹ ਹਜ਼ਾਰਾਂ 'ਚ ਹੀ ਇਹ ਬਣ ਜਾਣੀ। ਆਹ ਤਾਂ ਸਿਆਣੀ ਬਹੁਤ ਆ ਬਬਰੀ। ਇਹਨੂੰ ਅੰਦਰ ਬੰਨ੍ਹਿਆ ਰੇਤੇ ਤੇ। ਤੇ ਆਹ ਦੇਖੋ ਬਾਬੇ ਦੀ ਪੋਨੀ, ਜਿਹੜੇ ਵੀਰ ਬਾਬੇ ਦੀ ਪੋਨੀ ਦੇਖਣ ਨੂੰ ਤਰਸਦੇ ਹੁੰਦੇ ਆ ਜਾਂ ਕਹਿੰਦੇ ਹੁੰਦੇ ਬਾਈ ਬਾਬੇ ਦੀ ਪੋਨੀ ਤਾਂ ਫਾਰਮ 'ਚ ਬੰਨ੍ਹੀ ਨਹੀਂ। ਮਿੱਤਰੋ, ਆਹ ਬਾਬੇ ਦੇ ਘਰੇ ਹੁੰਦੀ ਆ, ਬਾਬਾ ਵਿਕਾਊ ਵੀ ਕਰ ਰਿਹਾ ਇਹਨੂੰ, ਜੇ ਕਿਸੇ ਨੇ ਖਰੀਦਣੀ ਹੋਈ ਖਰੀਦ ਸਕਦਾ। ਇੱਕ ਆਹ ਬੱਚੀ ਆਹ ਦੇਖੋ ਜੀ, ਕੰਨ ਕੁੰਨ ਕਰੋ ਚੈੱਕ ਇਹਦੇ ਵੀ। ਅੱਧਾ ਅੱਧਾ ਮੁੜਦਾ ਹੈ, ਨਹੀਂ ਮੁੜਦਾ ਫੇਰ ਦੱਸਿਓ। ਕੁਆਲਿਟੀ ਚੈੱਕ ਕਰ ਲਓ, ਧੌਣ ਧੂਣ। ਲੈ ਜਾ ਬਾਬੇ ਦੇ ਮਗਰੀ, ਤੋਰ ਕੇ ਦਿਖਾ ਦੇ। ਗਲਡੀ ਚੰਬੀ ਆ ਜੀ, ਨੁਕਰੇ ਬੱਚੇ ਦੇਣ ਵਾਲੀ ਆ। ਜਿਹੜੀ ਮੇਰੇ ਸੱਜਣ ਭਰਾ ਦੇ ਪਸੰਦ ਹੋਈ ਤਾਂ ਦੇਖ ਲਿਓ। ਜਿਹੜੇ ਭਰਾ ਬਾਹਲੇ ਫੋਨ ਲਾਉਂਦੇ ਹੁੰਦੇ ਬਾਈ ਨੁਕਰਾ ਜਾਨਵਰ ਹੋਵੇ, ਨੁਕਰੀ ਵਛੇਰੀ ਕਰ ਲਿਓ ਚੈੱਕ, ਦੋ ਦੰਦ ਵਛੇਰੀ ਆ ਮਿੱਤਰੋ। ਕੰਨ ਕੁੰਨ ਐਨ ਪੂਰਾ ਕੁੰਡੀ ਵਾਲਾ ਲੱਗਿਆ ਹੋਇਆ। ਸਪੌਟ ਕੀ ਕਹਿਣਾ, 2-4% ਕੰਨਾਂ 'ਚ ਹੀ ਆ, ਪਿੰਡਾ ਸਾਫ ਦੇ ਮਨ ਲੱਗੀ ਹੋਈ ਆ। ਕੁਆਲਿਟੀ ਦੇਖ ਲਓ, ਧੌਣ ਧੂਣ ਲੰਮੀ, ਪਤਲਾ ਮੂੰਹ, ਕੁੰਡੀ ਵਾਲਾ ਕੰਨ, ਪੂਰੀ ਓਕੇ ਰਿਪੋਰਟਾਂ। ਗੁਲਾਬ ਸਿੱਧੂ ਦਾ ਉਹ ਗਾਣਾ ਹੀ ਇਹਦੇ ਲਈ ਬਣਿਆ ਹੋਇਆ, ਓਕੇ ਆ ਰਿਪੋਰਟਾਂ ਤੇਰੇ ਯਾਰ ਦੀਆਂ। ਆਉਣ ਦੇ ਪੰਗੇ।
ਇਹਨੂੰ ਪੱਕੀ ਖੁਰਨੀ ਤੇ ਬੰਨ੍ਹੀਂ ਬਾਬਾ, ਅੰਦਰ ਹੋ ਜਾ। ਲਓ ਵੀ ਮਿੱਤਰੋ, ਕਰੋ ਚੈੱਕ। ਖੜਾ ਲਈ ਮਾੜੀ ਭੰਗੇ ਓਏ, ਕਰਾ ਦਰਸ਼ਨ ਮੋਰਨੀ ਦੇ। ਮਿੱਤਰੋ, ਨਾਂ ਇਹਦਾ ਮੋਰਨੀ ਆ, ਬਹੁਤ ਕੁਆਲਿਟੀ ਦੀ ਵੱਛੀ। ਲੈ ਜਾ ਅੰਦਰ ਬੰਨ੍ਹ ਦੇ, ਪੱਕੇ ਥਾਂ ਤੇ ਬੰਨ੍ਹਿਆ ਭਾਵੇਂ ਖੁਰਨੀ ਤੇ। ਲਓ ਮਿੱਤਰੋ, ਆ 5 ਮਹੀਨੇ, 5.5 ਮਹੀਨੇ ਗੱਭਣ ਆ ਘੋੜੀ ਨੁਕਰੇ ਘੋੜੇ ਤੋਂ। ਚਾਲ ਦੀ ਰਾਣੀ ਆ ਇਹ, ਤੁਰਦੀ ਬਹੁਤ ਸੋਹਣਾ। ਤੇ ਆ ਬੱਚੀਆਂ ਚੈੱਕ ਕਰ ਲਓ। ਲਓ ਮਿੱਤਰੋ, ਆ 7 ਮਹੀਨਿਆਂ ਤੋਂ ਉੱਪਰ ਗੱਭਣ ਘੋੜੀ ਚੈੱਕ ਕਰ ਲਓ। ਧੌਣ ਧੂਣ ਇਹਦੀ ਬਹੁਤ ਚੰਗੀ ਆ, ਬਾਡੀ ਬੂਡੀ ਬਹੁਤ ਚੰਗੀ ਆ। ਹੌਲੀ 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 ਹੌਲੀ। ਲਓ ਵੀ ਮਿੱਤਰੋ,
ਨਹੀਂ ਜਦ ਥੋੜਾ ਜਿਹਾ।
ਬਾਡੀ ਬੂਡੀ ਕਰੋ ਚੈੱਕ ਇਹਦੀ ਘੋੜੀ ਦੀ।
ਜਾ ਬਾਈ, ਬੈਗ ਦਾ ਸਮਾਨ।
ਬਹੁਤ ਟੌਪ ਕਲਾਸ ਆ, ਗੱਭਣ ਚੈੱਕ ਪਾਸ ਘੋੜੀ ਆ ਮਿੱਤਰੋ, ਜਿਹੜੇ ਵੀ ਕਿਸੇ ਭਰਾ ਦੇ ਚਾਹੀਦੀ ਦੇਖ ਸਕਦਾ। ਤੇ ਮਿੱਤਰੋ, ਨੰਬਰ ਨੋਟ ਕਰ ਲਿਓ, 62391 54544, 98555 99017। ਲਓ, ਦੇਖ ਸਕਦੇ ਹੋ ਤੁਸੀਂ।